ਹਾਂਜੀ ਦੋਸਤੋ, ਕੀ ਤੁਸੀਂ ਜਾਣਦੇ ਹੋ ਇੱਕ ਅਜਿਹੀ ਜਗ੍ਹਾ ਵੀ ਦੁਨੀਆ ਵਿੱਚ ਐਗਜ਼ਿਸਟ ਕਰਦੀ ਆ ਜਿਸ ਜਗ੍ਹਾ ਨੇ ਲੱਖਾਂ ਲੋਕਾਂ ਨੂੰ ਤਬਾਹ ਕਰ ਦਿੱਤਾ ਹੈ? ਉਹ ਇੰਨੀ ਖਤਰਨਾਕ ਜਗ੍ਹਾ ਹੈ ਕਿ ਉਸਨੇ ਲੋਕਾਂ ਨੂੰ ਅਪਾਹਿਜ ਤੱਕ ਬਣਾ ਦਿੱਤਾ ਹੈ। ਕਿਸ ਤੌਰ ਤੇ? ਸਰੀਰਕ ਤੌਰ ਤੇ ਨਹੀਂ, ਉਸ ਤੋਂ ਵੀ ਖਤਰਨਾਕ ਮਾਨਸਿਕ ਤੌਰ ਤੇ। ਇੰਨੀ ਜ਼ਿਆਦਾ ਖਤਰਨਾਕ ਜਗ੍ਹਾ ਹੈ, ਲੱਖਾਂ ਲੋਕਾਂ ਦੇ ਹੁਨਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ। ਕੀ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿਹੜੀ ਜਗ੍ਹਾ ਹੈ ਜੋ ਇੰਨੀ ਜ਼ਿਆਦਾ ਖਤਰਨਾਕ ਹੈ? ਇਹ ਆ ਜੀ ਤੁਹਾਡਾ Comfort Zone. ਹਾਂਜੀ, ਬਿਲਕੁਲ ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਇਹ ਹੈ ਜੀ Comfort Zone ਜੋ ਤੁਹਾਨੂੰ ਅੱਗੇ ਨਹੀਂ ਵਧਣ ਦੇ ਰਿਹਾ। ਤੁਹਾਡੇ ਵਿੱਚ ਕਾਬਲੀਅਤ ਹੋਣ ਦੇ ਬਾਵਜੂਦ ਤੁਹਾਡੇ ਸੁਪਨਿਆਂ ਨੂੰ ਅਚੀਵ ਕਰਨ ਵਿੱਚ ਰੁਕਾਵਟ ਪੈਦਾ ਕਰ ਰਿਹਾ ਹੈ, ਕਿਉਂਕਿ ਤੁਸੀਂ ਇਸ ਜਗ੍ਹਾ ਨੂੰ ਛੱਡਣ ਦੇ ਲਈ ਰਾਜੀ ਹੀ ਨਹੀਂ ਹੋ, ਕਿਉਂਕਿ ਤੁਹਾਨੂੰ ਇੰਨਾ ਪਸੰਦ ਆ ਚੁੱਕਿਆ ਇਹ ਕਿ ਤੁਹਾਨੂੰ ਇਹੀ ਹੁਣ ਸਭ ਕੁਝ ਲੱਗਣ ਲੱਗ ਪਿਆ ਹੈ। ਤੁਹਾਡੇ ਸੁਪਨੇ ਤੋਂ ਵੀ ਵੱਧ ਕੇ ਤੁਹਾਨੂੰ ਹੁਣ ਇਹ ਜਗ੍ਹਾ ਹੋ ਚੁੱਕੀ ਹੈ, ਜੋ ਕਿ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ, ਹੌਲੀ ਹੌਲੀ ਤੁਹਾਨੂੰ ਅੰਦਰੋਂ ਅੰਦਰ ਹੀ ਖਤਮ ਕਰ ਰਹੀ ਹੈ। ਥੋੜੀ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ ਇਸ ਨੂੰ ਸਮਝਾਉਣ ਦੇ ਲਈ। ਇੱਕ ਵਾਰ ਦੀ ਗੱਲ ਹੈ ਜੀ, ਇੱਕ ਰਾਜਾ ਹੁੰਦਾ, ਉਹਦਾ ਬਹੁਤ ਹੀ ਪਿਆਰਾ ਇੱਕ ਬਾਜ ਹੁੰਦਾ ਹੈ ਜਿਸ ਦੀ ਬਹੁਤ ਸੰਭਾਲ ਕੀਤੀ ਜਾਂਦੀ ਹੈ, ਠੀਕ ਹੈ ਜੀ। ਪਰ ਰਾਜਾ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਹੈ ਉਸ ਬਾਜ ਦੇ ਕਾਰਨ। ਕਿਉਂ? ਹੁਣ ਇਹੀ ਜਿਹੀ ਗੱਲ ਹੋ ਗਈ, ਬਾਜ ਦੇ ਕਾਰਨ ਪਰੇਸ਼ਾਨ ਹੈ, ਉਹ ਤਾਂ ਇੰਨਾ ਪਿਆਰਾ ਬਾਜ ਹੈ ਉਸ ਰਾਜੇ ਦਾ। ਤਾਂ ਅਸਲ 'ਚ ਗੱਲ ਇਹ ਹੈ ਜੀ ਕਿ ਜੋ ਬਾਜ ਹੈ, ਜਿਸ ਨੂੰ ਅਸਮਾਨਾਂ ਦੀ ਹਿੱਕ ਨੂੰ ਚੀਰਨਾ ਚਾਹੀਦਾ ਏ, ਉਹ ਉੜਦਾ ਹੀ ਨਹੀਂ, ਉਨੀਆਂ ਜ਼ਿਆਦਾ ਬੜੀਆਂ ਉਡਾਰੀਆਂ ਭਰਦਾ ਹੀ ਨਹੀਂ। ਨਿਕਲਦਾ ਪਿੰਜਰੇ ਚੋਂ ਜਦੋਂ ਉਹਨੂੰ ਕੱਢਦੇ ਨੇ ਬਾਹਰ ਤੇ ਜਾ ਕੇ ਦਰਖਤ ਦੀ ਟਹਿਣੀ ਤੇ ਬੈਠ ਜਾਂਦਾ, ਬਸ ਉੱਡਦਾ ਹੀ ਨਹੀਂ, ਉੱਥੇ ਹੀ ਜਾ ਕੇ ਬੈਠ ਜਾਂਦਾ ਏ। ਤਾਂ ਬਹੁਤ ਹੀ ਜ਼ਿਆਦਾ ਰਾਜਾ ਇਸ ਚੀਜ਼ ਦੇ ਰਿਗਾਰਡਿੰਗ ਪਰੇਸ਼ਾਨ ਰਹਿੰਦਾ ਏ ਤੇ ਲੱਖਾਂ ਵਿਦਵਾਨਾਂ ਨੂੰ ਉਸਨੇ ਆਲਰੇਡੀ ਬੁਲਾ ਰੱਖਿਆ ਏ ਕਿ ਦੱਸੋ ਇਹਦਾ ਸਮਾਧਾਨ ਕੀ ਆ, ਪਰ ਕਿਸੇ ਤੋਂ ਅਜੇ ਤੱਕ ਮਿਲਿਆ ਨਹੀਂਗਾ। ਤਾਂ ਇੱਕ ਦਿਨ ਉੱਥੋਂ ਇੱਕ ਰਾਹਗੀਰ ਜਾ ਰਿਹਾ ਹੁੰਦਾ ਜੋ ਕਿ ਇੱਕ ਸਾਧੂ ਫਕੀਰ ਹੁੰਦਾ ਏ। ਤਾਂ ਉਹ ਕਹਿੰਦਾ ਕਿ ਮੈਂ ਰਾਜੇ ਨੂੰ ਕਿ ਮੈਂ ਤੇਰੀ ਸਮੱਸਿਆ ਦਾ ਹੱਲ ਕਰ ਸਕਦਾ ਹਾਂ। ਤਾਂ ਰਾਜਾ ਕਹਿੰਦਾ ਤੂੰ ਮੇਰੀ ਸਮੱਸਿਆ ਦਾ ਹੱਲ ਕਰ, ਜੋ ਮੰਗੇਗਾ ਤੈਨੂੰ ਉਹ ਮਿਲੇਗਾ। ਉਹ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ, ਬਸ ਜੋ ਮੈਂ ਕਹਾਂ ਤੁਸੀਂ ਉਹ ਕਰਦੇ ਜਾਣਾ, ਠੀਕ ਹੈ ਜੀ। ਤਾਂ ਚਲੋ ਇਦਾਂ ਹੀ ਗੱਲਾਂ ਅੱਗੇ ਵਧਦੀਆਂ ਨੇ ਤਾਂ ਬਾਜ ਦੇ ਕੋਲ ਉਸ ਰਾਹਗੀਰ ਨੂੰ, ਉਸ ਸਾਧ ਨੂੰ ਲਿਜਾਇਆ ਜਾਂਦਾ ਹੈ। ਤਾਂ ਉਹ ਸਾਧ ਕਹਿੰਦਾ ਏ, ਜੋ ਰਾਜੇ ਦੇ ਸਿਪਾਹੀ ਹੁੰਦੇ ਨੇ ਉਹਨਾਂ ਨੂੰ ਕਹਿੰਦੇ ਕੱਢੋ ਬਾਜ ਨੂੰ ਪਹਿਲਾਂ ਇੱਕ ਵਾਰ ਪਿੰਜਰੇ ਤੋਂ। ਤਾਂ ਬਾਜ ਨੂੰ ਜਿਸੇ ਤਰ੍ਹਾਂ ਉਹ ਕਰਦਾ ਰਹਿੰਦਾ ਸੀਗਾ, ਉੱਡ ਕੇ ਜਾ ਕੇ ਕਿੱਥੇ ਬੈਠ ਗਿਆ? ਦਰਖਤ ਦੀ ਟਾਹਣੀ ਤੇ। ਤਾਂ ਫਿਰ ਉਸ ਸਾਧ ਨੇ ਇੱਕ ਹੁਕਮ ਦਿੱਤਾ ਸਿਪਾਹੀਆਂ ਨੂੰ, ਕਹਿੰਦਾ ਜਾ ਕੇ ਦਰਖਤ ਨੂੰ ਹੀ ਵੱਢ ਦੋ, ਕਹਿੰਦਾ ਵੱਢ ਦੋ ਦਰਖਤ ਨੂੰ, ਠੀਕ ਹੈ ਜੀ। ਤਾਂ ਸਿਪਾਹੀਆਂ ਨੇ, ਕਿਉਂਕਿ ਉਸ ਦੀ ਗੱਲ ਤਾਂ ਹੁਣ ਮੰਨਣੀ ਪੈਣੀ ਸੀ, ਕਿਉਂਕਿ ਇੱਕੋ ਤਾਂ ਸ਼ਰਤ ਰੱਖੀ ਸੀ ਕਿ ਤੁਹਾਨੂੰ ਮੇਰੀ ਗੱਲ ਮੰਨਣੀ ਪਵੇਗੀ, ਤਾਂ ਸਿਪਾਹੀਆਂ ਨੇ ਜਾ ਕੇ ਦਰਖਤ ਨੂੰ ਵੱਢ ਦਿੱਤਾ। ਤੇ ਜਦੋਂ ਦੁਬਾਰੇ ਬਾਜ ਨੂੰ ਪਿੰਜਰੇ ਵਿੱਚੋਂ ਕੱਢਿਆ ਗਿਆ ਤਾਂ ਹੁਣ ਉੱਥੇ ਕੋਈ ਟਾਹਣੀ ਹੀ ਨਹੀਂ ਸੀ। ਹੁਣ ਉਹ ਕਿੱਥੇ ਜਾ ਕੇ ਬੈਠਦਾ? ਉਹਨੂੰ ਆਪਣਾ ਘਰ ਜੋ ਉਹਦੀ Comfort Zone ਬਣ ਚੁੱਕੀ ਸੀ, ਉਹ ਟਾਹਣੀ ਜੋ ਉਸਨੂੰ ਅਸਮਾਨਾਂ ਦੀ ਹਿੱਕ ਚੀਰਨ ਤੋਂ ਰੋਕ ਰਹੀ ਸੀ, ਉਹ ਹੁਣ ਦਿਖੇ ਨਹੀਂ ਰਹੀ ਸੀ। ਤਾਂ ਬਹੁਤ ਪਰੇਸ਼ਾਨ ਹੋਇਆ ਬਾਜ। ਤਾਂ ਉਹ ਅਗਲੇ Comfort Zone ਦੀ ਤਲਾਸ਼ 'ਚ ਉੱਚਾ ਉੱਡਦਾ ਗਿਆ, ਉੱਡਦਾ ਗਿਆ, ਉੱਡਦਾ ਗਿਆ। ਤਾਂ ਉਸ ਤਰ੍ਹਾਂ ਉਸਨੇ ਉਸਦੇ Comfort Zone ਨੂੰ ਖਤਮ ਕਰਕੇ ਉਸ ਟਾਹਣੀ ਨੂੰ ਵੱਢ ਕੇ ਬਾਜ ਨੂੰ ਉੜਨ ਲਾਤਾ। ਰਾਜਾ ਬਹੁਤ ਖੁਸ਼ ਹੋਇਆ ਜੀ।
ਕਹਿੰਦਾ ਲੱਖਾਂ ਲੋਕਾਂ ਤੋਂ ਨਹੀਂ ਹੋਇਆ, ਤੁਸੀਂ ਕਿਵੇਂ ਕਰਤਾ? ਕਹਿੰਦਾ ਇੱਕੋ ਗੱਲ ਸੀ ਜਿਹੜੀ ਇਹਨੂੰ ਅੱਗੇ ਵਧਣ ਤੋਂ ਰੋਕ ਰਹੀ ਸੀ, ਇਹਨੂੰ ਅਸਮਾਨਾਂ ਵਿੱਚ ਉੱਡਣ ਤੋਂ ਰੋਕ ਰਹੀ ਸੀ, ਆਪਣੀਆਂ ਬੁਲੰਦੀਆਂ ਨੂੰ ਹਾਸਿਲ ਕਰਨ ਤੋਂ ਰੋਕ ਰਹੀ ਸੀ। ਉਹ ਸੀ ਇਹਦੀ Comfort Zone, ਜੋ ਕਿ ਇਹਦੀ ਟਾਹਣੀ ਸੀ ਜਿਸ ਤੇ ਜਾ ਕੇ ਬੈਠ ਜਾਂਦਾ ਸੀ, ਉਹ ਦਰਖਤ ਸੀ ਜਿਸ ਤੇ ਜਾ ਕੇ ਬੈਠ ਜਾਂਦਾ ਸੀ। ਤਾਂ ਹੁਣ ਇਹ ਤੁਹਾਨੂੰ ਪਤਾ ਕਰਨਾ ਪੈਣਾ ਹੈ ਕਿ ਉਹ ਤੁਹਾਡੀ ਜ਼ਿੰਦਗੀ ਵਿੱਚ ਟਾਹਣੀ, ਉਹ ਦਰਖਤ ਕਿਹੜਾ ਹੈ ਜਿਹੜਾ ਤੁਹਾਨੂੰ ਅੱਗੇ ਨਹੀਂ ਵਧਣ ਦੇ ਰਿਹਾ, ਉਹ ਕਿਹੜੀ Comfort Zone ਹੈ ਜੋ ਤੁਹਾਨੂੰ ਅੱਗੇ ਵਧਣ ਨਹੀਂ ਦੇ ਰਹੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸੈਲਫ ਐਨਾਲਿਸਿਸ ਕਰਨਾ ਪੈਣਾ ਹੈ ਜੇ ਅੱਗੇ ਵਧਣਾ ਹੈ, ਠੀਕ ਹੈ ਜੀ। ਤੁਹਾਨੂੰ ਜਾਣਨਾ ਪੈਣਾ ਹੈ ਕਿ ਕਿਹੜੀ Comfort Zone ਆ, ਤੇ ਜਾ ਕੇ ਕਮੈਂਟਸ ਦੇ ਵਿੱਚ ਜ਼ਰੂਰ ਲਿਖਿਓ ਕਿ ਕਿਹੜੀ Comfort Zone ਹੈ, ਕਿਉਂਕਿ ਤੁਹਾਨੂੰ ਉਸ Comfort Zone ਨੂੰ ਛੱਡਣਾ ਪਵੇਗਾ। ਇਹ ਕੁਝ ਵੀ ਹੋ ਸਕਦੀ ਹੈ। ਕਿਸੇ ਨੂੰ ਹੋ ਸਕਦਾ ਕਿ ਪੇਰੈਂਟਸ ਹੱਦ ਤੋਂ ਵੱਧ ਹੀ ਸਪੋਰਟ ਕਰ ਰਹੇ ਨੇ, ਠੀਕ ਹੈ ਜੀ, ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਚਲੋ ਘਰੋਂ ਤਾਂ ਆ ਹੀ ਰਿਹਾ ਸਭ ਕੁਝ, ਠੀਕ ਹੈ। ਬਹੁਤ ਗੱਲਾਂ ਹੋ ਸਕਦੀਆਂ, ਹਰ ਕਿਸੇ ਦੀ Comfort Zone ਅਲੱਗ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਹਿਚਾਨਣਾ ਪਵੇਗਾ, ਫਿਰ ਪਹਿਚਾਣ ਕੇ ਉਹਨੂੰ ਛੱਡਣਾ ਪਵੇਗਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੇ ਹੁਨਰ ਦਾ ਅਸਲੀ ਇਸਤੇਮਾਲ ਅਸੀਂ ਕਰ ਸਕੀਏ ਜ਼ਿੰਦਗੀ ਵਿੱਚ, ਜਿੰਨੀ ਕਾਬਲੀਅਤ ਸਾਡੇ ਵਿੱਚ ਸੀ ਉਨਾ ਸਾਨੂੰ ਮਿਲ ਸਕੇ। ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਤੁਸੀਂ ਕਿੰਨਾ ਹਾਸਿਲ ਕੀਤਾ, ਜ਼ਰੂਰੀ ਇਹ ਹੈ ਕਿ ਜਿੰਨੀ ਕਾਬਲੀਅਤ ਤੁਹਾਡੇ ਵਿੱਚ ਸੀ ਕਿ ਕੀ ਤੁਸੀਂ ਉਨਾ ਅਚੀਵ ਕੀਤਾ ਕਿ ਨਹੀਂ, ਠੀਕ ਹੈ ਜੀ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।